ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਅੱਜ ਦੇ ਦਿਨ ਯਾਨੀ ਉੱਨੀ ਫਰਵਰੀ ਅਠਾਰਾਂ ਸੌ ਅਠਤਾਲੀ ਵਾਲੇ ਦਿਨ ਅਕਾਲ ਤਖਤ ਸਾਹਿਬ ਦੇ jathedar Ganda Singh ਅਤੇ ਦੋ ਹੋਰ ਸਿੱਖਾਂ ਨੂੰ ਫਾਂਸੀ ਕਿਉਂ ਦਿੱਤੀ ਗਈ ਸੀ ਅਤੇ ਅੰਗਰੇਜ਼ਾਂ ਨੇ ਕਿਹੜੀ ਚਾਲ ਚੱਲ ਕੇ ਸਿੱਖਾਂ ਦੇ ਧਾਰਮਿਕ ਸਥਾਨਾਂ ਉੱਪਰ ਆਪਣਾ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਧਾਰਮਿਕ ਗ੍ਰੰਥਾਂ ਦੇ ਵਿੱਚ ਛੇੜਛਾੜ ਕਰਨੀ ਸ਼ੁਰੂ ਕਰ ਦਿੱਤੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਇੱਕ ਬੇਨਤੀ ਹੈ ਕਿ ਸਾਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਰਪਾ ਕਰਕੇ ਇਹ ਪੇਜ ਜ਼ਰੂਰ ਫੋਲੋ ਕਰਿਓ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਸਾਲ ਅਠਾਰਾਂ ਸੌ ਪੰਤਾਲੀ ਦੇ ਦੌਰਾਨ ਅੰਗਰੇਜ਼ਾਂ ਦਾ ਪੰਜਾਬ ਉੱਤੇ ਮੁਕੰਮਲ ਕਬਜ਼ਾ ਹੋ ਜਾਣ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ। ਅੰਗਰੇਜ਼ਾਂ ਨੇ ਪੰਜਾਬ ਉੱਪਰ ਕਬਜ਼ਾ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਸਿੱਖਾਂ ਬਾਰੇ ਅਤੇ ਸਿੱਖ ਧਰਮ ਬਾਰੇ ਡੂੰਘਾ ਅਧਿਐਨ ਕੀਤਾ। ਅੰਗਰੇਜ਼ਾਂ ਦੀ ਇਹ ਨੀਤੀ ਹੁੰਦੀ ਸੀ ਕਿ ਉਹ ਜਿਸ ਵੀ ਮੁਲਕ ਉੱਪਰ ਕਬਜ਼ਾ ਕਰਦੇ ਸਨ, ਸਭ ਤੋਂ ਪਹਿਲਾਂ ਉਹ ਉੱਥੋਂ ਦੇ ਲੋਕਾਂ ਦੇ ਸੱਭਿਆਚਾਰ ਅਤੇ ਵਿਸ਼ੇਸ਼ ਤੌਰ ਉੱਪਰ ਉੱਥੋਂ ਦੇ ਧਰਮ ਦਾ ਅਧਿਐਨ ਕਰਦੇ ਸਨ। ਜਿਸ ਵਕਤ ਉਹਨਾਂ ਨੇ ਪੰਜਾਬ ਉੱਪਰ ਕਬਜ਼ਾ ਕੀਤਾ ਸੀ ਤਾਂ ਉਸ ਤੋਂ ਪਹਿਲਾਂ ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਅਜਿਹਾ ਸੁਚੱਜਾ ਅਨੁਸ਼ਾਸਨ ਰਾਜ ਸੀ ਕਿ ਉਸ ਦੀਆਂ ਨੀਤੀਆਂ ਦੇਖ ਕੇ ਗੋਰੇ ਦੰਗ ਰਹਿ ਗਏ ਸਨ। ਇਸੇ ਕਰਕੇ ਇੱਕ ਅੰਗਰੇਜ਼ ਵਿਦਵਾਨ ਨੇ ਕਿਹਾ ਸੀ ਕਿ ਪੰਜਾਬ ਵਿਚਲੀ ਸਿੱਖਿਆ ਪ੍ਰਣਾਲੀ ਯੂਰੋਪੀਅਨ ਦੇਸ਼ਾਂ ਤੋਂ ਵੀ ਕਿਤੇ ਵੱਧ ਵਧੀਆ ਹੈ। ਇਸ ਤੋਂ ਬਾਅਦ ਸਿੱਖਾਂ ਦੇ ਧਰਮ ਬਾਰੇ ਜਦੋਂ ਉਹਨਾਂ ਨੇ ਅਧਿਐਨ ਕੀਤਾ ਤਾਂ ਸਿੱਖਾਂ ਦੇ ਸ਼ਕਤੀ ਦੇ ਸੋਮੇ ਦੇ ਰੂਪ ਵਿੱਚ ਪਵਿੱਤਰ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਅਤੇ ਸਿੱਖਾਂ ਵਿੱਚ ਇਹਨਾਂ ਦੇ ਪ੍ਰਤੀ ਸਤਿਕਾਰ ਭਰੀ ਸ਼ਰਧਾ ਵੇਖ ਕੇ ਉਹਨਾਂ ਨੇ ਫੈਸਲਾ ਲਿਆ ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਪੰਜਾਬ ਉੱਤੇ ਰਾਜ ਕਰਨਾ ਹੈ ਤਾਂ ਸਿੱਖਾਂ ਨੂੰ ਅੰਦਰੋਂ ਅੰਦਰੀ ਤੋੜਨਾ ਹੋਵੇਗਾ। ਸਿੱਖਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸ਼ਰਧਾ ਅਤੇ ਵਿਸ਼ਵਾਸ ਨੂੰ ਨਫੀ ਕਰਨਾ ਹੋਵੇਗਾ। ਇਸ ਦੇ ਲਈ ਉਹਨਾਂ ਨੇ ਸਿੱਖਾਂ ਦੀਆਂ ਧਾਰਮਿਕ ਲਿਖਤਾਂ ਸਾੜਨੀਆਂ ਸ਼ੁਰੂ ਕਰ ਦਿੱਤੀਆਂ ਤੇ ਗੁਰਦੁਆਰਾ ਸਾਹਿਬਾਨਾਂ ਉੱਪਰ ਮਹੰਤਾਂ ਦੇ ਕਬਜ਼ੇ ਅਤੇ ਮਹੰਤਾਂ ਦੀਆਂ ਮਨਮੱਤੀਆਂ ਅਤੇ ਅਣਮੱਤੀਆਂ ਚਲਵਾਉਣ ਲਈ ਉਹਨਾਂ ਦੀ ਪਿੱਠ ਠਾਪਣੀ ਸ਼ੁਰੂ ਕਰ ਦਿੱਤੀ। ਮਹੰਤਾਂ ਨੂੰ ਖੁੱਲ੍ਹ ਦਿੱਤੀ ਕਿ ਉਹ ਗੁਰਦੁਆਰਾ ਸਾਹਿਬਾਨਾਂ ਵਿੱਚ ਖੁੱਲ੍ਹ ਕੇ ਕਰਮ ਕਾਂਡਾਂ ਅਤੇ ਕਰਮਕਾਂਡੀ ਰਸਮਾਂ ਕਰਨ। ਇਸ ਦੇ ਨਾਲ ਹੀ ਈਸਾਈ ਧਰਮ ਦਾ ਪ੍ਰਚਾਰ ਇਸੇ ਹੀ ਨੀਤੀ ਦੇ ਤਹਿਤ ਕੀਤਾ ਗਿਆ। ਅਸਲ ਵਿੱਚ ਅਠਾਰਾਂ ਸੌ ਉਣੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਦਾ ਸਮਾਂ ਅੰਗਰੇਜ਼ੀ ਰਾਜ ਦਾ ਸਮਾਂ ਸੀ। ਅੰਗਰੇਜ਼ਾਂ ਨੇ ਪੰਜ ਸਤੰਬਰ ਅਠਾਰਾਂ ਸੌ ਉਣਹੱਤਰ ਨੂੰ ਸਿੱਖਾਂ ਦੀ ਇੱਕ ਕਮੇਟੀ ਬਣਾਈ, ਜਿਸ ਵਿੱਚ ਉਹਨਾਂ ਨੇ ਚਲਾਕੀ ਦੇ ਨਾਲ ਸਿੱਖਾਂ ਦੇ ਹੱਥੋਂ ਹੀ ਇੱਕ ਐਸਾ ਮਤਾ ਪਾਸ ਕਰਵਾ ਲਿਆ ਜਿਹੜਾ ਅੱਜ ਤੱਕ ਭਾਵ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਵੀ ਅਜੋਕੀ ਸਰਕਾਰਾਂ ਇਸਤੇਮਾਲ ਕਰਦੀਆਂ ਆ ਰਹੀਆਂ ਹਨ ਅਤੇ ਆਪ ਇਸ ਮਤੇ ਨੂੰ ਪੜ੍ਹ ਕੇ ਹੈਰਾਨ ਹੋ ਜਾਓਗੇ। ਜਿਸ ਕਮੇਟੀ ਵਿੱਚ ਇਹ ਮਤਾ ਪਾਸ ਕੀਤਾ ਗਿਆ, ਉਸ ਕਮੇਟੀ ਵਿੱਚ ਰਾਜਾ ਤੇਜਾ ਸਿੰਘ, ਸਰਦਾਰ ਸ਼ਮਸ਼ੇਰ ਸਿੰਘ ਸੰਧਾਵਾਲੀਆ, ਸਰਦਾਰ ਦਿਆਲ ਸਿੰਘ ਮਜੀਠੀਆ, ਭਾਈ ਪ੍ਰਦੂਮਨ ਸਿੰਘ, ਸਰਦਾਰ ਜੈਮਲ ਸਿੰਘ ਖੰਡੇਵਾਲੀਆ, ਸਰਦਾਰ ਸਾਹਿਬ ਸਿੰਘ ਮਜੀਠੀਆ, ਸਰਦਾਰ ਰਾਏਮੂਲ ਸਿੰਘ, ਸਰਦਾਰ ਮੰਗਲ ਸਿੰਘ ਰਾਮਗੜੀਆ, ਸਰਦਾਰ ਲਾਭ ਸਿੰਘ ਅਤੇ ਸਰਦਾਰ ਹਰਦਿੱਤਾ ਸਿੰਘ ਪ੍ਰਧਾਨੀਆਂ ਸ਼ਾਮਲ ਸਨ। ਇਸ ਕਮੇਟੀ ਦਾ ਨਾਮ ਦਸਤੂਰ ਉਲ ਅਮਲ ਰੱਖਿਆ ਗਿਆ। ਇਸ ਕਮੇਟੀ ਵੱਲੋਂ ਜਿਹੜਾ ਮਤਾ ਨੰਬਰ ਤਿੰਨ ਸੀ, ਉਸ ਵੱਲ ਆਪ ਗੌਰ ਕਰਨਾ। ਇਸ ਕਮੇਟੀ ਦੇ ਵੱਲੋਂ ਬਣਾਏ ਨਿਯਮ ਇਸ ਪ੍ਰਕਾਰ ਸਨ। ਸ਼੍ਰੀ ਦਰਬਾਰ ਸਾਹਿਬ ਜੀ ਦੀ ਸਾਰੀ ਜਾਇਦਾਦ ਗੁਰੂ ਰਾਮਦਾਸ ਸਾਹਿਬ ਜੀ ਦੀ ਹੈ। ਪੁਜਾਰੀਆਂ ਅਤੇ ਗ੍ਰੰਥੀ ਸਾਹਿਬਾਨਾਂ ਨੂੰ ਤਨਖਾਹਾਂ ਚੜਾਵੇ ਵਿੱਚੋਂ ਦਿੱਤੀਆਂ ਜਾਣਗੀਆਂ। ਅੰਗਰੇਜ਼ ਸਰਕਾਰ ਦੀ ਸੁਲ੍ਹਾ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਿਆ ਜਾਵੇਗਾ। ਚੜਾਵੇ ਦਾ ਲੇਖਾ ਜੋਖਾ ਹੋਵੇਗਾ। ਉਸਾਰੀ ਦਾ ਕੰਮ ਗਿਆਨੀ ਸੰਤ ਸਿੰਘ ਨੂੰ ਸੌਂਪਿਆ ਜਾਵੇਗਾ। ਕਸੂਰਵਾਰ ਪੁਜਾਰੀਆਂ ਨੂੰ ਬਰਖਾਸਤ ਕਰਨ ਦਾ ਅਧਿਕਾਰ ਹੋਵੇਗਾ। ਇੰਜ ਅੰਗਰੇਜ਼ ਸਰਕਾਰ ਦੀ ਮੁਕੰਮਲ ਨਿਗਰਾਨੀ ਹੇਠ ਇਹ ਕਮੇਟੀ ਬਣਾਈ ਗਈ। ਪਰ ਅੰਗਰੇਜ਼ਾਂ ਨੇ ਅਗਲੀ ਚਾਲ ਕੀ ਖੇਡੀ ਕਿ ਇਹਨਾਂ ਸਰਦਾਰਾਂ ਨੂੰ ਕਾਬੂ ਵਿੱਚ ਰੱਖਣ ਲਈ ਕੱਟੜ ਹਿੰਦੂ ਅਫਸਰਾਂ ਨੂੰ ਇਸ ਕਮੇਟੀ ਦੇ ਉੱਪਰ ਲਗਾ ਦਿੱਤਾ। ਇੰਜ ਕਮੇਟੀ ਦਾ ਨਾਮ ਭਾਵੇਂ ਦਸਤੂਰ ਉਲ ਅਮਲ ਰੱਖਿਆ ਗਿਆ, ਪਰ ਇਸ ਦਾ ਨਾ ਕੋਈ ਅਮਲ ਨਾ ਕੋਈ ਦਸਤੂਰ ਰਹਿਣ ਦਿੱਤਾ। ਪੁਜਾਰੀ ਅੰਗਰੇਜ਼ਾਂ ਦੇ ਚਾਪਲੂਸ ਹੋ ਕੇ ਉਹਨਾਂ ਦੀ ਚਾਪਲੂਸੀ ਅਤੇ ਆਪਣੀਆਂ ਮਨਮਰਜ਼ੀਆਂ ਕਰਨ ਲੱਗ ਪਏ। ਅਠਾਰਾਂ ਮਾਰਚ ਅਠਾਰਾਂ ਸੌ ਸਤਾਸੀ ਨੂੰ ਇਹਨਾਂ ਪੁਜਾਰੀਆਂ ਨੇ ਹੀ ਰਲ ਕੇ ਇੱਕ ਮਹਾਨ ਵਿਦਵਾਨ ਪ੍ਰਚਾਰਕ ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਨੂੰ ਪੰਥ ਵਿੱਚੋਂ ਛੇਕਣ ਦੀ ਹਮਾਇਤ ਕੀਤੀ ਸੀ। ਅਠਾਰਾਂ ਸੌ ਅਠਤਾਲੀ ਵਿੱਚ ਇੱਕ ਹੋਰ ਘਟਨਾ ਅੰਗਰੇਜ਼ਾਂ ਵੱਲੋਂ ਸਿੱਖ ਧਰਮ ਤੇ ਸਿੱਧਾ ਹਮਲਾ ਸੀ। ਇਹਨਾਂ ਦਿਨਾਂ ਵਿੱਚ ਅੰਗਰੇਜ਼ ਅਫਸਰ ਅਤੇ ਅਧਿਕਾਰੀ ਆਪਣੇ ਕਬਜ਼ੇ ਵਿੱਚ ਲਏ ਗਏ ਦੇਸ਼ ਪੰਜਾਬ ਨੂੰ ਦੇਖਣ ਲਈ ਆਏ। ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਉਹ ਸਣੇ ਜੁੱਤੀਆਂ ਦਾਖਲ ਹੋਣ ਲੱਗੇ ਤਾਂ ਇੱਕ ਨਿਹੰਗ ਸਿੰਘ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਸਾਡਾ ਪਵਿੱਤਰ ਅਤੇ ਮੁਕੱਦਸ ਸਥਾਨ ਹੈ, ਇੱਥੇ ਸਣੇ ਜੁੱਤੀਆਂ ਅੰਦਰ ਜਾਣ ਦੀ ਮਨਾਹੀ ਹੈ। ਪਰ ਅੰਗਰੇਜ਼ਾਂ ਵੱਲੋਂ ਹੁਣੇ-ਹੁਣੇ ਜਿੱਤੇ ਦੇਸ਼ ਪੰਜਾਬ ਦੇ ਜਿੱਤਣ ਦਾ ਨਸ਼ਾ ਸੀ ਅਤੇ ਅਹੰਕਾਰ ਵਸ ਇਹਨਾਂ ਗੋਰੇ ਅਫਸਰਾਂ ਨੇ ਉਸ ਨਿਹੰਗ ਸਿੰਘ ਦੀ ਗੱਲ ਨੂੰ ਬੜੀ ਹੈਂਕੜ ਦੇ ਨਾਲ ਨਕਾਰ ਦਿੱਤਾ। ਇਹ ਘਟਨਾ ਤੀਹ ਜਨਵਰੀ ਅਠਾਰਾਂ ਸੌ ਅਠਤਾਲੀ ਦੀ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ jathedar Ganda Singh ਦੇ ਨਾਲੋਂ ਨਾਲ ਅਕਾਲੀ ਖੜਕ ਸਿੰਘ, ਸਰਦਾਰ ਵਿਵੇਕ ਸਿੰਘ, ਸਰਦਾਰ ਹੀਰਾ ਸਿੰਘ, ਸਰਦਾਰ ਮਸਤਾਨ ਸਿੰਘ, ਸਰਦਾਰ ਮੁਹਾਰ ਸਿੰਘ ਅਤੇ ਸਰਦਾਰ ਹੁਕਮ ਸਿੰਘ ਨੇ ਇਹਨਾਂ ਅੰਗਰੇਜ਼ਾਂ ਦੇ ਸਣੇ ਜੁੱਤੀਆਂ ਦਾਖਲ ਹੋਣ ਦਾ ਵਿਰੋਧ ਕੀਤਾ ਸੀ, ਜਿਸ ਕਾਰਨ ਇਹ ਅਧਿਕਾਰੀ ਆਪਣੀਆਂ ਜੁੱਤੀਆਂ ਲਾਹ ਕੇ ਦਰਬਾਰ ਸਾਹਿਬ ਵਿੱਚ ਦਾਖਲ ਤਾਂ ਹੋਏ, ਪਰ ਉਹਨਾਂ ਦੀ ਹੈਂਕਣ ਦਾ ਨਤੀਜਾ ਇਹ ਹੋਇਆ ਕਿ ਅਕਾਲੀਆਂ ਅਤੇ ਇਹਨਾਂ ਸਰਕਾਰੀ ਅਧਿਕਾਰੀਆਂ ਵਿਚਾਲੇ ਜੰਮ ਕੇ ਝੜਪ ਹੋਈ। ਇਹ ਝੜਪ ਤਕਰਾਰ ਤੋਂ ਵੱਧ ਕੇ ਖੂਨੀ ਝੜਪ ਵਿੱਚ ਤਬਦੀਲ ਹੋ ਗਈ। ਸਿੱਟੇ ਵਜੋਂ ਇੱਕ ਅੰਗਰੇਜ਼ ਅਧਿਕਾਰੀ ਮਾਰਿਆ ਗਿਆ ਤੇ ਗੋਰਿਆਂ ਦੀ ਕੰਪਨੀ ਦਾ ਕਮਾਂਡਰ ਜ਼ਖਮੀ ਹੋ ਗਿਆ। ਕੁਝ ਸਿੱਖ ਵੀ ਜ਼ਖਮੀ ਹੋ ਗਏ। ਮਿਸਟਰ ਲਾਰੈਂਸ ਨੇ ਸਿੱਖਾਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਜਾਰੀ ਕਰ ਦਿੱਤਾ। ਸੋ ਇਸ ਸਾਰੀ ਗੱਲ ਦਾ ਨਿਚੋੜ ਅੰਗਰੇਜ਼ਾਂ ਦੀ ਹੈਂਕੜ ਅਤੇ ਸਿੱਖਾਂ ਦੀ ਹੱਕੀ ਵਿਰੋਧ ਹੀ ਕਿਹਾ ਜਾਵੇਗਾ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar Ganda Singh ਨੇ ਇਸ ਗੱਲ ਦਾ ਸਖਤ ਨੋਟਿਸ ਲਿਆ ਅਤੇ ਅੰਗਰੇਜ਼ਾਂ ਦੀ ਹਉਮੈ ਉੱਪਰ ਸੱਟ ਵੱਜੀ। ਅਕਾਲੀ ਖੜਕ ਸਿੰਘ, ਸਰਦਾਰ ਵਿਵੇਕ ਸਿੰਘ, ਸਰਦਾਰ ਹੀਰਾ ਸਿੰਘ, ਸਰਦਾਰ ਮਸਤਾਨ ਸਿੰਘ, ਸਰਦਾਰ ਹੁਕਮ ਸਿੰਘ ਵਰਗੇ ਮੋਹਤਵਰ ਸਿੱਖਾਂ ਨੇ ਅੰਗਰੇਜ਼ਾਂ ਦੇ ਇਸ ਸ਼ੋਸ਼ਣ ਦਾ ਵਿਰੋਧ ਕੀਤਾ।
ਗੱਲ ਇੱਥੋਂ ਤੱਕ ਵੱਧ ਗਈ ਕਿ ਉਸ ਨਿਹੰਗ ਸਿੰਘ ਨੇ ਇੱਕ ਅੰਗਰੇਜ਼ ਅਫਸਰ ਦਾ ਸੋਧਾ ਲਾ ਕੇ ਉਸ ਨੂੰ ਗੱਡੀ ਚਾੜ੍ਹ ਦਿੱਤਾ। ਅੰਗਰੇਜ਼ਾਂ ਨੇ ਫੌਜ ਬੁਲਾ ਲਈ ਅਤੇ ਅੰਗਰੇਜ਼ ਫੌਜ ਨੇ ਵੱਡੀ ਗਿਣਤੀ ਵਿੱਚ ਦਰਬਾਰ ਸਾਹਿਬ ਨੂੰ ਘੇਰੇ ਵਿੱਚ ਲੈ ਲਿਆ। ਸਿੱਖਾਂ ਨੇ ਇਸ ਗੱਲ ਦਾ ਬਹੁਤ ਰੋਸ ਕੀਤਾ ਤੇ ਸਿੱਖਾਂ ਤੇ ਅੰਗਰੇਜ਼ਾਂ ਵਿੱਚ ਜੰਮ ਕੇ ਲੜਾਈ ਹੋਈ, ਜਿਸ ਦੌਰਾਨ ਬਹੁਤ ਸਾਰੇ ਸਿੱਖ ਜ਼ਖਮੀ ਹੋ ਗਏ ਅਤੇ ਬਹੁਤ ਸਾਰੇ ਗ੍ਰਿਫਤਾਰ ਕਰ ਲਏ ਗਏ। ਉਪਰੰਤ ਵਿਖਾਵੇ ਦਾ ਮੁਕੱਦਮਾ ਚਲਾਇਆ ਗਿਆ ਤੇ ਅੰਗਰੇਜ਼ ਤਾਨਾਸ਼ਾਹ ਜੱਜ ਲਾਰੈਂਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ganda singh ਅਤੇ ਦੋ ਹੋਰ ਸਿੱਖਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਅਤੇ ਅੱਜ ਦੇ ਦਿਨ ਜਾਣੀ ਉੱਨੀ ਫਰਵਰੀ ਅਠਾਰਾਂ ਸੌ ਅਠਤਾਲੀ ਵਾਲੇ ਦਿਨ ਫਾਂਸੀ ਦੇ ਦਿੱਤੀ ਗਈ ਅਤੇ ਛੇ ਹੋਰ ਸਿੱਖਾਂ ਨੂੰ ਪੰਜਾਬ ਤੋਂ ਬਾਹਰ ਬਰੇਲੀ ਦੀਆਂ ਜੇਲ੍ਹਾਂ ਵਿੱਚ ਭੇਜ ਦਿੱਤਾ ਗਿਆ। ਸੋ ਸੰਗਤ ਜੀ, ਇਹ ਸੀ ਉਹ ਘਟਨਾ ਜਦੋਂ ਅੰਗਰੇਜ਼ਾਂ ਨੇ ਆਪਣੀ ਹੈਂਕੜ ਦੇ ਵਿੱਚ ਸਿੱਖਾਂ ਦੇ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਫਾਂਸੀ ਦੇ ਦਿੱਤੀ ਗਈ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ ਅਤੇ ਇਸ ਪੇਜ ਨੂੰ ਵੀ ਜਰੂਰ ਫੋਲੋ ਕਰਿਓ, ਕਿਉਂਕਿ ਸਾਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।